ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਵੱਡੀ ਲੀਡ ਨਾਲ ਭਗਤ ਜੀ ਨੂੰ ਇੱਥੋਂ ਜਿਤਾ ਕੇ ਭੇਜਿਆ ਤੇ ਸਾਡਾ ਵੀ ਮਾਣ ਰੱਖਿਆ, ਕਿਉਂਕਿ ਪਹਿਲਾਂ ਗੱਲਾਂ ਚੱਲਦੀਆਂ ਸੀ, ਜਿੱਤਣਾ ਤਾਂ ਆਪਾਂ ਸੀਗਾ ਹੀ, ਆਪਾਂ ਸਭ ਨੂੰ ਪਤਾ ਹੈ। ਗੱਲ ਆ ਸੀ ਵੀ ਲੀਡ ਕਿੰਨੀ ਆਉਣੀ ਹੈ। ਚੈਨਲਾਂ ਵਾਲੇ ਗੱਲਾਂ ਕਰਦੇ ਸੀ ਵੀ ਦਸ ਹਜ਼ਾਰ ਪੰਦਰਾਂ ਹਜ਼ਾਰ ਲੀਡ ਆ ਜੂਗੀ, ਆਮ ਗੱਲਾਂ ਇਹੀ ਸੁਣੀਦੀ ਸੀ। ਪਰ ਜਦੋਂ ਰਿਜ਼ਲਟ ਆਇਆ ਤੇ ਸਾਰੇ ਰਿਕਾਰਡ ਟੁੱਟ ਗਏ। ਜਿਹੜੀ ਸਾਢੇ ਸੰਤਾਲੀ ਹਜ਼ਾਰ ਦੀ ਲੀਡ ਹੈ, ਤੁਸੀਂ ਵੈਸਟ ਵਾਲਿਆਂ ਨੂੰ ਦਿੱਤੀ ਸੀ। ਸਾਡਾ ਪਰਿਵਾਰ ਤੁਹਾਡੇ ਹਮੇਸ਼ਾ ਰਿਣੀ ਰਹੇਗਾ, ਕਰਜ਼ਦਾਰ ਰਹੇਗਾ। ਸਪੈਸ਼ਲੀ ਮੈਂ ਮਾਵਾਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਸਰਵੇ ਵਾਲੀਆਂ ਟੀਮਾਂ ਆਉਂਦੀਆਂ ਨੇ, ਸਿਰਫ ਬੰਦਿਆਂ ਤੋਂ ਪੁੱਛ ਕੇ ਚੱਲ ਜਾਂਦੀਆਂ ਨੇ ਵੀ ਕਿੰਨੀ ਕੁ ਵੋਟ ਪੈਣੀ ਹੈ। ਉਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਕਿ ਘਰ 'ਚ ਮਾਵਾਂ ਭੈਣਾਂ ਵੀ ਹੈਗੀਆਂ ਨੇ, ਵੋਟਾਂ ਉਹਨਾਂ ਨੇ ਵੀ ਪਾਉਣੀਆਂ ਨੇ। ਜਿਹੜੀ ਇੰਨੀ ਲੀਡ ਆਈ ਹੈ, ਇਹ ਤੁਹਾਡੇ ਕਰਕੇ ਆਈ ਹੈ, ਮੇਰੀਆਂ ਮਾਵਾਂ ਭੈਣਾਂ ਦੇ ਕਰਕੇ ਆਈ ਹੈ। ਤੁਹਾਡਾ ਤਹਿ ਦਿਲੋਂ ਧੰਨਵਾਦ।
ਸਤਿਗੁਰੂ ਗਿਆਨਗਿਰੀ ਮਹਾਰਾਜ ਕੀ ਜੈ, ਵੀਰ ਮਹਾਰਾਜ ਕੀ।
ਸੋ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਪੂਰਾ ਕੀਤਾ ਹੈ। ਵੋਟਾਂ ਪਾਉਣ ਤੱਕ ਤੁਹਾਡਾ ਕੰਮ ਹੁੰਦਾ ਹੈ, ਅੱਗੋਂ ਕੰਮ ਸਰਕਾਰ ਦਾ ਹੁੰਦਾ ਹੈ, ਭਗਤ ਜੀ ਜਿਤਾਏ ਨੇ, ਉਹਨਾਂ ਦਾ ਕੰਮ ਹੈ। ਤੇ ਅਸੀਂ ਪੂਰਾ ਹੌਸਲੇ ਨਾਲ ਕਹਿੰਦੇ ਆ ਵੀ ਕੰਮਾਂ ਕਾਰਾਂ ਤੋਂ ਕੋਈ ਕਮੀ ਨਹੀਂ ਆਉਣ ਦਿੰਦੇ। ਜਿੰਨੇ ਕੰਮ ਪੈਂਡਿੰਗ ਪਏ ਨੇ, ਇੱਕ ਇੱਕ ਕਰਕੇ ਸਾਰੇ ਪੂਰੇ ਕਰਾਵਾਂਗੇ ਤੇ ਤੁਹਾਡੇ ਵਿੱਚ ਵਿਚਰਦੇ ਵੀ ਰਹਾਂਗੇ। ਆਹ ਰਿਪੋਰਟਰ ਵੀ ਖੜੇ ਨੇ, ਮੀਡੀਆ ਵਾਲੇ ਵੀ ਖੜੇ ਹੁੰਦੇ ਨੇ। ਇਹਨਾਂ ਨੂੰ ਇਹੀ ਸੀਗਾ ਵੀ ਪਰਿਵਾਰ ਨੇ ਆਉਣਾ ਨਹੀਂ, ਵੋਟਾਂ ਲੈ ਕੇ ਚੱਲ ਜਾਣਾ। ਹੁਣ ਤੁਸੀਂ ਆਪ ਸਾਰਿਆਂ ਨੂੰ ਦੱਸ ਦਿਓ ਵੀ ਪਰਿਵਾਰ ਸਾਡੇ ਵਿੱਚ ਵਿਚਰਦਾ, ਗਲੀ ਗਲੀ, ਮਹੱਲੇ ਮਹੱਲੇ 'ਚ ਆ ਰਿਹਾ। ਤੁਹਾਡੇ ਵਿੱਚ ਰਹਾਂਗੇ, ਤੁਹਾਡੇ ਵਿੱਚ ਵਿਚਰਦੇ ਰਹਾਂਗੇ ਤੇ ਕੰਮਕਾਰ ਪਹਿਲ ਦੇ ਆਧਾਰ ਤੇ ਕਰਾਵਾਂਗੇ। ਤੁਹਾਡਾ ਵੀ ਕੋਈ ਕੰਮਕਾਰ ਹੋਇਆ, ਸੀਐਮ ਸਾਹਿਬ ਦੋ ਦਿਨਾਂ ਲਈ ਜਲੰਧਰ ਆਏ ਨੇ, ਤੁਹਾਨੂੰ ਸਭ ਨੂੰ ਪਤਾ ਹੈ, ਕੋਈ ਵੀ ਕੰਮਕਾਰ ਹੋਇਆ ਜਦ ਮਰਜ਼ੀ ਤੁਸੀਂ ਸਾਡਾ ਬੂਹਾ ਖੜਕਾ ਲਿਓ, ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ। ਸੀਐਮ ਸਾਹਿਬ ਆਪ ਤੁਹਾਡੀ ਮੁਸ਼ਕਲ ਦਾ ਹੱਲ ਕਰਨਗੇ, ਆਪ ਬੈਠੇ ਨੇ, ਤੁਹਾਡੇ ਲਈ ਬੈਠੇ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਦੇਖੋ, ਅੱਜ ਜਲੰਧਰ ਵਿਖੇ ਸਾਰੇ ਵਲੰਟੀਅਰਸ ਦਾ, ਵਰਕਰਸ ਦਾ, ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਹਾਂ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਹੈ, ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਹੈ। ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ, ਵਿਚਰ ਰਹੇ ਹਾਂ ਲੋਕਾਂ ਦੇ ਵਿੱਚ।
ਸੀਐਮ ਸਾਹਿਬ ਵੀ ਜਲੰਧਰ ਨੇ, ਕੀ ਲੱਗਦਾ ਪਿਆ? ਕਹਿੰਦੇ ਨੇ ਕਿ ਜਿਹੜੀਆਂ ਅ, ਚੋਣਾਂ ਨੇ ਹੁਣ ਨਗਰ ਨਿਗਮ ਦੀਆਂ, ਉਹਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ। ਫਿਊਚਰ ਕਿਵੇਂ ਦੇਖਦੇ ਹੋ, ਕੀ ਕੁਝ ਹੈ ਜਿਹੜਾ ਡ- ਮਤਲਬ ਡਿਸਕਸ ਕੀਤਾ ਜਾ ਸਕਦਾ ਹੈ?
ਦੇਖੋ, ਪਹਿਲਾਂ ਸਭ ਤੋਂ ਵੱਡਾ ਵਾਅਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ, ਪਰਿਵਾਰ ਵਿਚਰਦਾ ਰਹੂਗਾ, ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ। ਸੋ ਉਸ ਵਾਅਦੇ ਨੂੰ ਅੱਜ ਪੂਰਾ ਕਰ ਰਹੇ ਨੇ।
ਕੱਲ੍ਹ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ, ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਲੋਕਾਂ ਨੂੰ ਮਿਲ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ। ਪਾਰਟੀ ਪੂਰੀ ਤਿਆਰ ਹੈ ਜੀ, ਡਟੇ ਹੋਏ ਹਾਂ ਤੇ ਜ਼ਰੂਰ ਜਿੱਤ ਹੋਊਗੀ ਜੀ।
ਮੋਹਿੰਦਰ ਭਗਤ ਹੁਣਾਂ ਵੱਲੋਂ ਇਹ ਗੱਲ ਕਹੀ ਗਈ ਸੀ, ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ। ਕੀ ਲੱਗਦਾ ਕਿ ਇਹ ਸੁਪਨਾ ਪੂਰਾ ਹੋਊਗਾ?
ਬਿਲਕੁਲ ਜੀ, ਸੁਪਨਾ ਨਹੀਂ ਹਕੀਕਤ ਹੋਊਗੀ ਜੀ, ਜ਼ਰੂਰ ਪੂਰਾ ਹੋਊਗਾ। ਤੇ ਆਪਣੇ ਮੇਅਰ ਹਰ, ਮੈਨੂੰ ਲੱਗਦਾ ਸਿਰਫ ਜਲੰਧਰ 'ਚ ਨਹੀਂ, ਜਿੱਥੇ ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ, ਪੂਰਾ ਵਿਸ਼ਵਾਸ ਹੈ ਸਾਨੂੰ।